ਸਤਿ ਸ੍ਰੀ ਅਕਾਲ ਜੀ। ਆ ਰਾਤ ਨੂੰ ਪੈਲੀ ਵਾਹੀ ਆ ਤੇ ਰਹਿ ਲਿਆ ਪੰਜ ਕਿੱਲੇ ਲੰਮੀ, ਤੇ ਤੁਹਾਨੂੰ ਵਿਖਾਉਂਦੇ ਆ ਜੱਟ ਦਾ ਤੇ ਰੁੱਖਾਂ ਦਾ ਕਿੰਨਾ ਮੇਲ ਆ ਤੇ ਕੀ ਰਾਤ ਨੂੰ ਸੰਬੰਧ ਹੈ, ਰੁੱਖ ਕਿੰਨਾ ਸਾਥ ਦਿੰਦੇ ਆ ਰਾਤ ਨੂੰ ਪੈਲੀ ਵਾਹੁਣ ਲੱਗਿਆਂ। ਜਿਹੜੇ ਸਿਆਣੇ ਜ਼ਿਮੀਂਦਾਰ ਆ ਉਹ ਅੱਗ ਨਾ ਲਾਉਣ, ਜਿਹੜੇ ਮੂਰਖ ਉਹ ਅੱਗ ਲਾ ਕੇ ਸਾੜ ਦਿੰਦੇ ਰੁੱਖ। ਹਾਂਜੀ, ਆਹ ਵੇਖੋ, ਪੰਜ ਕਿੱਲੇ ਲੰਮੀ ਰੈਲ ਆ ਤੇ ਰੁੱਖ ਦੇ ਸਹਾਰੇ ਨਾਲ ਹੀ ਰੈਲ ਮੱਲੀ ਆ ਤੇ ਐਂ ਸਿੱਧੀ ਜਾਂਦੀ ਆ ਇੱਕੋ ਜਿਹੀ ਇੱਕ ਸਿਰੇ ਰਾਤ ਨੂੰ। ਟਰੈਕਟਰ ਜ਼ਰੂਰ ਲੰਮੀ ਹੋ ਜਾਣੀ ਆ, ਪਰ ਜਿਹੜੇ ਮੂਰਖ ਕਿਸਾਨ ਆ, ਜਿਹੜੇ ਖੇਤਾਂ 'ਚ ਅੱਗ ਲਾ ਕੇ ਸਾੜਦੇ ਨੇ ਰੁੱਖਾਂ ਨੂੰ, ਇੱਕ ਤੇ ਗਰਮੀ ਪੈਦਾ ਕਰਦੇ, ਇੱਕ ਵਾਤਾਵਰਨ ਖਰਾਬ ਕਰਦੇ ਆ ਅਤੇ ਦੂਸਰਾ ਉਹ ਆਪਣੇ ਆਪ ਦਾ ਵੀ ਨੁਕਸਾਨ ਕਰਾਉਂਦੇ ਨੇ। ਇਹ ਮਿੱਤਰ ਹੁੰਦੇ ਆ, ਰਾਤ ਨੂੰ ਪੈਲੀ ਵਾਹੁਣ ਲੱਗਿਆਂ ਮੀਂਹ ਹਨੇਰੀ ਆਵੇ ਤੇ ਇਹੋ ਜਿਹਾ ਸਾਥ ਦਿੰਦੇ ਬੰਦਾ, ਇਹੋ ਜਿਹਾ ਕਰੇ ਮਾੜੀ ਪੈਣ ਲੱਗ ਜਾਏ, ਥੱਲੇ ਹੋ ਸਕਦਾ। ਰੁੱਖਾਂ ਦੇ ਰੁੱਖ ਬਚਾਉਣ। ਆ ਗਿਆ ਜੀ ਖੰਭਾ। ਇਹ ਪੰਜ ਕਿੱਲੇ ਲੰਮੀ ਰੈਲ ਹੈ ਜੀ। ਰਾਤ ਨੂੰ ਪੈਲੀ ਵਾਹੀ ਆ, ਵਾਹੁਣ ਡਿਆ ਤੇ ਪੰਜ ਕਿੱਲੇ ਲੰਮੀ ਰੈਲ ਆ। ਹਾਂਜੀ, ਪੰਜ ਕਿੱਲੇ ਲੰਮੀ ਰੈਲ। ਆਹ ਵੇਖੋ ਰੁੱਖ ਜਿਹੜੇ ਰਾਤ ਨੂੰ ਇੰਨਾ ਸਾਥ ਦਿੰਦੇ ਨੇ। ਇੰਨਾ ਸਾਥ ਦਿੰਦੇ ਰਾਤ ਨੂੰ। ਪੰਜ ਕਿੱਲੇ ਲੰਮੇ ਗਿਆ, ਪੰਜ ਕਿੱਲੇ ਲੰਮਾ ਆਇਆ। ਇੱਕੋ ਜਿਹੀ ਰੈਲ ਆ ਇੱਕੋ। ਆਹ ਮੋੜ ਆ ਗਿਆ ਜੀ। ਆਹ ਮੁੜ ਕੇ ਦੂਜਾ ਬੰਨਾ।